ਨਹੀਂ ਤੇ ਲੰਡਨ 'ਚ ਮਹਿੰਗੀਆਂ ਗੋਰੀਆਂ ਤੇ ਸਸਤਾ ਆਟਾ। ਉਹ ਬੈਠ ਬੁੱਢੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ। ਸਤਿ ਸ੍ਰੀ ਅਕਾਲ।
Sat Sri Akal.
Driving is a very rush job. Okay, every delivery with timing.
Yeah. Yeah.
When you ਇੱਧਰ ਪੁੱਠੇ ਹੋਈ ਜਾਂਦੇ ਕੁੜਾ ਪਿੰਡ ਵਾਲੇ ਗੋਰੀ ਨੂੰ ਵੇਖ ਵੇਖ ਕੇ। ਔਖਾ ਹੀ ਆ ਪਿੰਡ ਵਾਲਿਆਂ ਦਾ। We finish our work. Yeah, you enjoy it.
Yeah!
You ਉਹ ਬਾਰੀ ਤੇ ਬੰਦ ਕਰ ਜਾ ਸ਼ਦੈਣੇ।
Absolutely awful. It's raining. I wish I was there where it was all nice and sunny, but it's not.
ਯਾ ਸਮਝ, ਹਾਂ ਯਾ ਸਮਝ ਇਹਨਾਂ ਨੂੰ ਲੱਗਣ ਨਹੀਂ ਦਈ, ਬਟ ਮੈਨੂੰ ਤੇ ਆਪ ਨਹੀਂ ਲੱਗਣ ਦੀ, ਬਟ ਯਾ ਹੁਸਨ ਜਵਾਨੀ ਤੇ ਪੈਸੇ ਦਾ ਕਦੇ ਹੰਕਾਰ ਨਾ ਕਰੋ, ਕਿਉਂਕਿ ਦਾਣੇ ਪਾਉਣ ਵਾਲਾ ਪੈਸਾ। Please don't use a mobile phone, okay?
Yeah, okay. <laughs>
But I have used, I have experience. Alright.
Exactly, yeah. You know what you're doing.
Exactly. Yeah.
<laughs>
ਸਾਤੋਂ ਯਾਰਾਂ ਲਈ ਆ ਟਾਈਮ, ਸਾਤੋਂ ਗੋਰੀਆਂ ਲਈ ਨਹੀਂ, ਨਾਰਾਂ ਲਈ ਨਹੀਂ।
Subscribe to our friends.
ਆ
ਯਾਰ ਭਾਈ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿੱਧੂ ਮੂਸੇਵਾਲਾ। ਸਬਸਕ੍ਰਾਈਬ ਕਰੋ ਜੀ ਆਪਣੇ ਆਪਣੇ ਭਰਾ ਦਾ ਚੈਨਲ ਹੈ ਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਤੇ ਵੇਟ ਵੇਟ, ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਆਪਾਂ ਸਟਾਰਟ ਕਰਨ ਲੱਗੇ ਆ ਨਵਾਂ ਵਲੌਗ ਤੇ ਮੈਂ ਤੇ ਨਾਲ ਮੇਰੀ ਬ੍ਰਿਟਿਸ਼ ਗੋਰੀ ਆਪਾਂ ਕਰਨ ਆਏ ਆ ਡਿਲੀਵਰੀਆਂ। ਤੇ ਅੱਜ ਆਪਾਂ ਤੁਹਾਨੂੰ ਨਾਲ ਨਾਲ ਆਪਾਂ ਜੌਬ ਦੱਸਾਂਗੇ ਕਿੱਦਾਂ ਆਪਾਂ ਜੌਬ ਕਰਨੀ ਆ ਤੇ ਕਿੱਦਾਂ ਕਿੱਦਾਂ ਡਿਲੀਵਰੀਆਂ ਕਰਨੀਆਂ ਡੀਪੀਡੀ ਦੇ, ਕਿਉਂਕਿ ਇਹ ਟ੍ਰੇਨਿੰਗ ਤੇ ਆਈ ਮੇਰੇ ਨਾਲ, ਕਹਿੰਦੀ ਮੈਂ ਲਾਈਕ ਕਰਦੀ ਆ ਤੇ ਟ੍ਰੇਨਿੰਗ ਮੈਂ ਤੇਰੇ ਨਾਲ ਹੀ ਜਾਣਾ ਵਾ, ਕਿ I like ਸਰਦਾਰਾਂ ਨੂੰ ਲਾਈਕ ਕਰਦੀ ਏ। ਤੇ ਬਾਕੀ ਆਪਣੀ What your name? Tell me your name introduction, please.
Hi, I'm Kerry. Nice to meet you. <laughs>
She is Carrie, very nice girl.
I'm Kerry. Thank you.
ਓਹੋ, ਤੇ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਨਾਲ ਨਾਲ ਆਪਾਂ ਡਿਲੀਵਰੀਆਂ ਕਰਦੇ ਆ ਤੇ ਕੈਰੀ ਨੂੰ ਮੈਂ ਅੱਜ ਟ੍ਰੇਨਿੰਗ ਤੇ ਲੈ ਕੇ ਆਇਆ ਵਾਂ। Carry, you enjoy it?
Yes. Oh, good fun. Yes.
ਤੇ ਦੇਖ Fantastic.
Fantastic.
ਤੇ ਚਲੋ ਜੀ, ਨਾਲ ਨਾਲ ਸਬਸਕ੍ਰਾਈਬ ਕਰ ਦਿਓ, ਅਗਲਾ ਆਪਾਂ ਤੁਹਾਨੂੰ ਪਾਰਸਲ ਵਿਖਾਉਂਦੇ ਰਵਾਂਗੇ। ਤੇ ਚਲੋ ਠੀਕ ਆ, ਹੁਣ ਅਗਲੀ ਆਪਣੀ ਲੋਕੇਸ਼ਨ ਆ ਗਈ। Carry, this location now is deliver, we are deliver, okay?
Okay.
Is We have four parcel for this unit, okay, right?
Yeah. Okay. Yeah.
Yeah. ਤੇ ਹੁਣ ਆਪਾਂ ਇੱਧਰ ਲਾ ਕੇ ਤੇ ਚਲੋ ਜੀ, ਨਾਲ ਨਾਲ ਸਬਸਕ੍ਰਾਈਬ ਕਰ ਦਿਓ, ਅਸੀਂ ਡਿਲੀਵਰੀਆਂ ਤੋਂ ਵੀ ਲੇਟ ਹੁੰਦੇ ਆ। ਤੇ ਚਲੋ ਠੀਕ ਆ ਜੀ, ਕਰਤੀ ਆ ਜੀ ਆਪਾਂ ਇੱਕ ਡਿਲੀਵਰੀ ਆ। ਵੇਖੋ ਜੀ, ਪਾਰਸਲ ਭਰੇ ਪਏ ਆ। ਯਾ, ਤੇ ਦੇਖ ਸਕਦੇ ਇੱਥੇ ਆਪਾਂ ਡਿਲੀਵਰੀ ਕਰਨ ਆਏ ਆ ਤੇ ਹੁਣ ਆਪਾਂ ਅਗਲਾ ਪਾਰਸਲ ਕਰਨ ਜਾਵਾਂਗੇ। ਦੇਖ ਸਕਦੇ ਜੇ। Come on, Carrie, come on, Carrie.
Coming as fast as I can.
ਤੇ yeah, do you want water?
No, good. Thank you.
Okay ਜੀ, ਨਾਲ ਨਾਲ ਮੀਂਹ ਦਾ ਮੌਸਮ ਆ, ਵੈਰੀ ਵੈਦਰ ਬਹੁਤ ਸੋਹਣਾ ਆ। ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇਦਾਂ ਇਦਾਂ ਆਪਾਂ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਡਿਲੀਵਰੀ ਆਪਣੀਆਂ ਲੇਟ ਵੀ ਹੁੰਦੀਆਂ ਪਈਆਂ ਵਾ, ਪਰ ਤੁਹਾਨੂੰ ਵੀ ਆਪਾਂ ਸਭ ਕੁਝ ਨਾਲ ਨਾਲ ਦਿਖਾਉਣਾ ਆ। ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਡੇ ਚੈਨਲ ਨੂੰ। ਤੇ ਗੋਰੀ ਇੱਧਰ ਨਾਲ ਨਾਲ ਮੇਕਅਪ ਵੀ ਕਰਦੀ ਆ ਕਿ ਮੈਂ ਗੋਰੀ ਦਿਖਾਂ। ਤੇ ਗੋਰੀ ਸਾਰੀ ਦਿਹਾੜੀ ਫੋਨ ਤੇ ਲੱਗੀ, ਮੇਰੇ ਨਾਲ ਤੇ ਗੱਲ ਨਹੀਂ ਕਰਨੀ, ਕਿਉਂਕਿ ਉਹਨੂੰ ਪੰਜਾਬੀ ਨਹੀਂ ਆਉਂਦੀ ਤੇ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ। ਤੇ ਪਰ ਪਿਆਰ ਦੀ ਕੋਈ ਕਹਿੰਦੇ ਭਾਸ਼ਾ ਨਹੀਂ ਹੁੰਦੀ, ਬਾਕੀ ਕਰਦੇ ਆ। ਚਲੋ ਠੀਕ ਆ ਜੀ।
Remember every location, that's why I already visit every day.
Yeah, you know everywhere.
Last one year. Yeah, I know everywhere, every person who is there, lazy, intelligent.
Absolutely everywhere. Yeah. <laughs>
<laughs> Yeah, everyone I do it.
Very clever.
Yeah, clever. Yeah, some type of people busy is at that hours very hard.
Yeah. Oh, right.
I have, I think, two deliveries for this tower, then residential area.
Yeah. Have we got any to go into them flats today?
Yeah, okay. Yeah, live. Sorry?
Have we got to go to them flats today?
Yeah, 2 day.
Yeah.
No, just one flat. Just I have just single delivery for one flat.
Oh, just one. Yeah. Okay.
Yeah.
Got to go in the lift.
Yeah, you help me, you hold the door.
Okay.
<laughs> It's easy for us. Yeah.
<laughs> Yeah.
<laughs> Please careful when you driving. It's a very rush job. Okay, every delivery with the timing.
Yeah. Yeah.
When you coming first time, please do it stop break. When you want, there is a stop. Okay.
Yeah, okay. And watch out for pedestrians as well.
Yeah. Yeah, pedestrian, have careful.
Yeah.
Please don't use a mobile phone. Okay.
Yeah, okay.
<laughs> But I have used I have experience.
<laughs> Exactly.
All right. <laughs> Exactly.
Yeah, you know what you're doing.
Yeah.
<laughs>
Okay. I know very well. ਤੇ ਹੁਣ ਆਪਾਂ ਚੱਲੇ ਆ ਜੀ ਨੈਕਸਟ ਡਿਲੀਵਰੀ। ਟ੍ਰੈਫਿਕ ਬਹੁਤ ਹੋਇਆ ਪਿਆ ਵਾ। ਬਾਕੀ ਗੋਰੀ ਨਜ਼ਾਰੇ ਲੈਣ ਦੀ ਆ, ਕਿਉਂਕਿ ਮੈਂ ਹਾਂ ਕਿਸੇ ਨੂੰ ਕੰਮ ਨਹੀਂ ਕਰਨ ਦੇਣਾ ਮੇਰੇ ਹੁੰਦਿਆਂ ਕਿ ਸਾਨੂੰ ਕੋਈ ਯਾਦ ਕਰੂਗਾ। ਤੇ ਬਾਕੀ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਤ ਤੁਹਾਡੇ ਰਿਸਕ ਲੈ ਲੈ ਵੀਡੀਓ ਬਣਾਉਂਦੇ, ਇੱਕ ਹੱਥ ਨਾਲ ਡਰਾਈਵਰੀ ਕਰਦੇ ਆ। ਤੇ ਚਲੋ ਜੀ, you want a song?
Yeah.
Punjabi song?
Yeah. Why not?
Okay.
Eh? Yeah, go for it.
ਤੇ now going that side, okay, that one area.
Okay.
Okay ਜੀ, ਚਲੋ ਜੀ, ਆਪਾਂ ਹੁਣ ਅਗਲੀ ਲੋਕੇਸ਼ਨ ਤੇ ਚੱਲੇ ਆ। ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਨਾਲ ਨਾਲ, ਤੇ ਆਪਾਂ ਤੁਹਾਨੂੰ ਵਿਖਾਉਂਦੇ ਰਵਾਂਗੇ। ਤੇ ਹੁਣ ਆਪਾਂ ਅਗਲੇ ਪਾਰਸਲ ਤੇ ਚੱਲੇ ਆ। ਚਲੋ ਜੀ, ਠੀਕ ਆ। Video when open, when firstly show lock and then do it like that, like that finger, and finding the number 19.
Oh, with the fob as well. Oh, okay. Yeah. 19.
19, number 19.
19.
19 I think is there, this one. Yeah, that's why I loading the van.
Oh, you know already.
Okay.
<laughs> Yeah. Where are we going?
The number, where is the which mention 42.
The 42. 42, yeah.
42 this side.
So.
Can you take deliver alone?
No, I need you to do that.
Okay. ਆ ਗਏ ਹਾਂ ਜੀ ਆਪਾਂ ਅਗਲੀ ਡਿਲੀਵਰੀ ਤੇ। ਵੇਖ ਸਕਦੇ ਹੋ 42. Where is the 42? Oh, I think is there.
Where?
44.
Next one.
Next one.
No, that way, isn't it?
46, 44, yeah, 42 this side.
Okay.
ਤੇ ਮੈਂ ਤੇ ਨਾ ਆਪਾਂ ਗੋਰੀ ਦੇ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਸ਼ੇਅਰ। ਗੋਰੀ ਨੂੰ ਆਪਾਂ ਭਾਰੇ ਪਾਰਸਲ ਨਹੀਂ ਚੁਕਾਉਂਦੇ, ਕਿਉਂਕਿ ਮੈਂ ਹਾਂ ਚੱਲ ਇਹ ਵੀ ਕਿਸੇ ਦੀ ਧੀ ਭੈਣ ਆ, ਤੇ ਕਿਸੇ ਦੀ ਧੀ ਭੈਣ ਆ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਅਗਲੇ ਪਾਰਸਲ ਤੇ ਜਾ। Yeah, do it. Ah, yeah, take the this one and do it, please.
That one. Okay. How do we get in?
Please make sure scan. It's a no, that their Gate. When you going, please do with the scan. It's easy, saving the time. Okay.
Okay.
ਤੇ ਹੁਣ ਗੋਰੀ ਚੱਲੀ ਆ ਜੀ ਅਗਲੇ ਪਾਰਸਲ ਤੇ। ਉਹ ਲੰਡਨ ਚ ਗੋਰੀਆਂ ਸਸਤੀਆਂ ਤੇ ਮਹਿੰਗਾ ਆਟਾ। Firstly scan the parcel. Firstly scan the parcel. I think we came early.
Okay.
Yeah.
Scan.
Yeah. We came 1 minute early, okay?
Oh, wow.
Yeah, now ringing the door, please. ਕਹਿੰਦੇ ਨਹੀਂ ਤੇ ਲੰਡਨ 'ਚ ਮਹਿੰਗੀਆਂ ਗੋਰੀਆਂ ਤੇ ਸਸਤਾ ਆਟਾ, ਉਹ ਸਸਤੀਆਂ ਪਤਾ ਨਹੀਂ ਕੀ ਕਿਹਾ। ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਲਾਈਕ ਸ਼ੇਅਰ, ਆਪਾਂ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ ਗੋਰੀ। ਤੇ ਮੈਨੂੰ ਤਾਂ ਭਲਾ ਤੁਸੀਂ ਕੀ ਵੇਖਣਾ, ਗੋਰੀ ਨੂੰ ਵੇਖਣ ਕਰਕੇ ਚੈਨਲ ਸਬਸਕ੍ਰਾਈਬ ਕਰਨਾ ਵਾ। ਗੋਰੀ ਡਿਲੀਵਰ ਕਰਨ ਡਈ ਆ। ਤੇ ਜੇ ਤੁਹਾਨੂੰ ਚੰਗਾ ਲੱਗੂ, ਕਮੈਂਟਾਂ 'ਚ ਜ਼ਰੂਰ ਦੱਸਿਓ, ਅਗਲੀ ਵਾਰ ਆਪਾਂ ਗੋਰੀਆਂ ਲਿਆਇਆ ਕਰਾਂਗੇ। No one answer me.
No one answers when I deliver.
ਹਾਂ, knock hardly every time. Hardly. You know, it's a lazy people. <laughs> ਤੇ ਜਰੂਰ ਨਾਲ ਨਾਲ। ਹਾਂਜੀ ਜੀ, ਆਪਾਂ ਦੇ ਆਏ ਹਾਂ ਪਾਰਸਲ ਉਹ ਪਿਛਲੇ ਘਰ ਦਾ ਤੇ ਉਹਨਾਂ ਫਲੈਟ ਦਾ ਪਾਰਸਲ ਦੇਣਾ ਵਾ। ਗੋਰੀ ਨੂੰ ਆਪਾਂ ਵਿੱਚ ਬਹਾਇਆ ਵਾ। ਗੋਰੀ ਕਹਿੰਦੀ ਮੈਂ ਤਾਂ ਤਾਂਹ ਠਾਂਹ ਜਾਇਆ ਨਹੀਂ ਜਾਂਦਾ, ਤੇ ਮੈਂ ਕਿਹਾ ਕੱਲੀ ਇਹ ਕਰਨ ਪੈ ਗਈ ਤੇ ਕੱਲੀ ਕੀ ਕਰੇਂਗੀ? ਤੇ ਹੁਣ ਆਪਾਂ ਪਿਛਲੇ ਫਲੈਟ ਦੀਆਂ ਡਿਲੀਵਰੀਆਂ ਦੇ ਕੇ ਆਉਣੀਆਂ ਵਾ ਤੇ ਬਹੁਤ ਸਾਰਾ ਕੰਮ ਅੱਜ। ਅੱਜ ਗੋਰੀ ਆਈ ਨਾਲ ਤੇ ਕੰਮ ਵੀ ਬੜਾ ਵਾ। ਤੇ ਗੋਰੀ ਕਹਿੰਦੀ ਮੈਨੂੰ ਨਾ ਤਾਂਹ ਠਾਂਹ ਨਹੀਂ ਜਾਇਆ ਜਾਂਦਾ ਮੇਰੇ ਤੋਂ, ਤੇਰੇ ਜਿੰਨਾ ਤੂੰ ਫਾਸਟ ਬਹੁਤ ਆ। ਮੈਂ ਕਿਹਾ ਯਾਰ ਫਾਸਟ ਹੀ ਹੁੰਦੇ ਆ। ਤੇ ਬਾਕੀ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮੈਂ ਬਿਜੀ ਬੜਾ ਆ ਅੱਜ, ਅੱਜ ਬਹੁਤ ਕੰਮ ਆ। ਅੱਜ ਇੰਡੀਆ ਦਾ ਮੈਂ ਬਹੁਤ ਪਾਰਸਲ, ਅੱਜ ਬਹੁਤ ਪਾਰਸਲ ਆ। ਤੇ ਗੋਰੀ ਵਿੱਚ ਬੈਠੀ ਆ, ਗੋਰੀਆਂ ਦੀ ਵੀ ਠੰਡ ਲੱਗਦੀ ਆ। ਤੇ ਆਹ ਫਲੈਟ ਦੀ ਡਿਲੀਵਰੀ ਦੇਣੀ ਹੁਣ ਆਪਾਂ। ਗੋਰੀ ਵੇਖੋ ਫੋਨ ਤੇ ਲੱਗੀ ਪਤਾ ਨਹੀਂ ਕਿਹਦੇ ਨਾਲ। Okay, very, yeah, they no answer me, Humber Tower. And now I call it. ਹਾਂਜੀ, ਹੋ ਗਿਆ ਜੀ ਹੁਣ ਆਪਣਾ ਬ੍ਰੇਕ ਟਾਈਮ ਤੇ ਮੈਂ ਆਂਡੇ ਤੇ ਬ੍ਰੈਡ ਖਾਣ ਡਿਆ ਵਾਂ। ਤੇ ਗੋਰੀ ਕਹਿੰਦੀ ਮੈਂ ਨਹੀਂ ਕੁਛ ਖਾਣਾ, ਫੋਨ ਤੇ ਲੱਗੀ ਆ। ਤੇ ਕਿਉਂਕਿ ਪਰਦੇਸਾਂ 'ਚ ਰੋਟੀ ਤੁਹਾਨੂੰ ਪਤਾ ਮਿਲਦੀ ਨਹੀਂ ਖਾਣ ਨੂੰ ਤੇ ਬਹੁਤ ਔਖਾ ਵਾ। ਗੋਰੀ ਨੂੰ ਸਾਡੀਆਂ ਸਟਰਗਲਾਂ ਦਾ ਕੀ ਪਤਾ ਕਿ ਗੋਰੀ ਵਿਚਾਰੀ ਫੋਨ ਤੇ ਲੱਗੀ, ਮੇਰੀ ਸਮਝ ਨਹੀਂ ਆਉਂਦੀ। ਪਰਦੇਸਾਂ ਵਿੱਚ ਸਾਡੀ ਰੋਟੀ ਖਾਧੀ ਨੂੰ ਨਾ 8 ਘੰਟੇ ਹੋ ਗਏ ਰੋਟੀ ਖਾਧੀ ਨੂੰ, ਇੰਨੀ ਸਟਰਗਲ ਆ। ਬ੍ਰੈਡਾਂ ਤੇ ਆਂਡਿਆਂ ਸਿਰ ਤੇ ਗੁਜ਼ਾਰਾ ਕਰਨਾ ਪੈਂਦਾ ਵਾ ਜਾਂ ਕਦੇ ਕਦੇ ਮੀਟ ਬਣਾਉਣਾ ਪੈ ਜਾਂਦਾ ਸਾਨੂੰ। ਤੇ ਇਸ ਲਈ ਕਹਿ ਦੇਣਾ ਸੌਖਾ ਕਿ ਪਰਦੇਸਾਂ 'ਚ ਕਮਾਈਆਂ ਬਹੁਤ ਸੌਖੀਆਂ ਵਾ। ਰੋਟੀ ਖਾਧੀ ਆ ਕਿ ਨਹੀਂ, ਕੱਲੀ ਮਾਂ ਪੁੱਛਦੀ। Hey Carrie.
Hey, hey.
Yeah, you busy in the phone?
Yeah, having fun.
Okay.
Just having a look on Instagram.
ਉਹ ਇੰਸਟਾਗ੍ਰਾਮ ਤੇ ਲੱਗੀ ਖਸਮ ਆਪਦੇ ਨਾਲ। ਲੰਡਨ 'ਚ ਗੋਰੀਆਂ ਸਸਤੀਆਂ ਤੇ ਮਹਿੰਗਾ ਆਟਾ ਤੇ ਬਿਨਾਂ ਰੋਟੀ ਤੋਂ ਗੁਜ਼ਾਰਾ ਕਰਨਾ ਪੈਂਦਾ ਆ, ਵੇਖੋ।
ਚਲੋ ਜੀ ਠੀਕ ਹੈ, ਮੈਂ ਰੋਟੀਆਂ ਖਾ ਲਾਂ। ਮੈਂ ਨਾ ਦੋਵੇਂ ਹੱਥ ਪਾ ਕੇ ਨਾ ਮੈਂ ਨਾਲ। Yeah. Now this one first in service. You unit 2. I deliver their parcel. Okay.
Yeah.
I need your help. All right.
Okay.
Yeah.
Yeah, let's do this.
Please, let's do it. Come on, let's do it. ਗੋਰੀ ਕਹਿੰਦੀ let's do it. This one parcel, I think 111. Yeah, find it.
One more one.
111. Yeah, I think that one heavy one. Wait one second. Yeah. Oh. Yeah, parcel ਡਿੱਗ ਪਿਆ ਜੀ ਥੱਲੇ। ਗੋਰੀ, it's heavy. It's a little bit heavy.
Which one? This one.
Can I take it?
Yeah, I'll get it.
Heavy. Yeah, please careful.
Yeah. Oh God. <laughs>
Oh, please. No, that door. Yeah, no, blue one.
Which one?
ਤੇ ਹੁਣ ਗੋਰੀ ਚੱਲੀ ਆਈ ਡਿਲੀਵਰੀ ਕਰਨ ਤੇ ਵਿਚਾਰੀ ਮਸਾਂ ਹੀ ਉਤਰਿਆ ਜਾਂਦੇ ਆ। ਮੈਂ ਕਿਹਾ ਚੱਲ ਉਹਨਾਂ ਨੂੰ put there, put here, and please ring first in service. Yeah, and scan, please.
Scan. Yeah.
I told you before, this side is a mark. This side. Yes, scan this, that one. No, that one.
Oh.
This one, 4 PR. Yeah, this one.
Okay, then three.
Yeah, and yeah.
Oh yeah.
Ask name, please.
What's your name, sorry? Come on, I need help.
Yeah. Option, put option and confirm and deliver and put a name here.
Okay. Okay.
Yeah, green one. Yeah, <laughs> thank you.
Yeah,
Yeah, take it, please.
Yeah.
Thank you. Have a good day.
Thank you. Thank you.
Yeah, take it. Thank you.
Okay, we did it.
<laughs> Yeah, you did it. ਤੇ ਚਲੋ ਜੀ, ਨਾਲ ਨਾਲ ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਵਿਖਾਈ ਜਾਂਦੇ ਆ। ਗੋਰੀ ਢਿੱਲੀ ਬੜੀ ਆ, ਤੈਨੂੰ ਪਤਾ ਜਿਹੜੇ ਪੰਜਾਬੀ ਬੰਦੇ ਤੇਜ਼ ਹੁੰਦੇ ਆ। ਤੇ ਗੋਰੀ ਉੱਤਰਦੀ ਚੜ੍ਹਦੀ ਮਸਾਂ ਵਾ। ਤੇ ਗੋਰੀ ਨੇ ਫੋਨ ਚਾਰਜ ਲਾਇਆ ਵਾ, ਰੋਟੀ ਪਾਣੀ ਆਪਾਂ ਇਹਨੂੰ ਖਵਾਤਾ ਵਾ। ਮੈਂ ਮੁੜ ਕੇ ਆਉਣਾ ਕਿਹੜੇ ਬੌਂਦਲ ਜੇ, ਬੀਬੀ ਬੌਂਦਲ ਜੇ, ਤੇ ਤਾਂ ਕਰਕੇ। ਤੇ ਹੁਣ ਆਪਾਂ ਚੱਲੇ ਆ next delivery, okay?
Yeah. Next one.
ਤੇ next one, you say something, <laughs> anything you want.
I don't know what to say. <laughs> I don't know.
Tell him no, hi, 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 like mean Sat Sri Akal.
<laughs> I'm tired. I'm so, so tired. Hi, hi, hi.
No, tell him Sat Sri Akal.
What does that mean?
He's a hi. It's Punjabi mein.
Sat Sri Akal.
Yeah, Sat Sri Akal like that.
Sat Sri Akal. Sat Sri Akal.
Sat Sri Akal.
Sat Sri Akal.
With push your hand like that. Sat Sri Akal. Yeah. ਤੇ ਉਹਨੂੰ ਪੰਜਾਬੀ ਨਹੀਂ ਆਉਂਦੀ। ਚਲੋ ਹੌਲੀ ਹੌਲੀ ਕੋਈ ਨਹੀਂ ਸਿਖਾ ਦਾਂਗੇ ਜੇ ਆਪਣੇ ਨਾਲ ਰਹਿ ਗਈ 15-20 ਦਿਨ। ਤੇ ਬਾਕੀ ਵੇਖ ਸਕਦੇ ਵੈਦਰ ਕਿੱਡਾ ਸੋਹਣਾ ਵਾ ਯੂਕੇ ਦਾ। ਤੇ ਬਹੁਤ ਜਾਂਦੇ ਆ ਨੈਕਸਟ ਡਿਲੀਵਰੀ ਕਰਨ। ਤੇ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਗੋਰੀ ਨੇ ਖਲਾਰਾ ਪਾਤਾ, ਕਿਤੇ ਆਂਡੇ ਖਾਈ ਜਾਂਦੀ ਆ, ਕਿਤੇ ਕੋਕ ਖਾਈ ਜਾਂਦੀ ਆ। ਕੋਈ ਇਹਨਾਂ ਦਾ ਵੀਰਵਾਰ ਬੁੱਧਵਾਰ ਨਹੀਂ ਆ। ਤੇ ਬਾਕੀ ਚਲੋ ਜੀ, ਅਗਲੀ ਡਿਲੀਵਰੀ ਕਰਨ ਚੱਲੇ ਆ ਤੇ ਅਗਲੀ ਡਿਲੀਵਰੀ ਨਾਲ ਨਾਲ ਇਦਾਂ ਆਪਾਂ ਵਿਖਾਉਂਦੇ ਰਵਾਂਗੇ। Next delivery is the right side, okay?
Okay.
Yeah, I need your help, that's why two box.
Okie dokie.
No heavy, but you ring the bell, I do it. All right.
All right. Yeah.
Yeah, this side. And then do a collection. I but 10 15 parcel left. Then do it. Is a rectory pizza. Oh, is a close. Oh ho ho. That one it close, yeah.
That one?
Yeah.
Ah.
Okay, stay there.
Okay.
I trying the neighbor.
Okay.
Okay. I will ask the neighbor if we take it there. All right.
Yeah, okie doke.
ਤੇ ਹੁਣ ਮੈਂ ਚੱਲਿਆ ਜੀ ਨੇਬਰ ਨੂੰ, ਕਿਉਂਕਿ ਉਹ ਦੁਕਾਨ ਬੰਦ ਸੀ ਤੇ ਹੁਣ ਮੈਂ ਨੇਬਰ ਨੂੰ ਟਰਾਈ ਕਰਾਂਗਾ। ਚਲੋ ਠੀਕ ਆ ਜੀ, ਮੈਂ ਗੋਰੀ ਉੱਤੇ ਹੀ ਆ। ਦਾ ਗ੍ਰੀਨ, ਓਕੇ ਜੀ, ਠੀਕ। ਦਾ ਗ੍ਰੀਨ ਬੇਕਰੀ ਜਾਂ that one close ਜੀ। ਆਪਾਂ ਕਰੀ ਜਾਂਦੇ ਹਾਂ ਡਿਲੀਵਰੀਆਂ ਤੇ ਗੋਰੀ ਨੂੰ ਮੈਂ ਅੰਦਰ ਭਾਇਆ ਵਾ। ਮੈਂ ਕਿਹਾ ਤੂੰ ਨਜ਼ਾਰੇ ਲੈ, ਕਿਉਂਕਿ ਤੈਨੂੰ ਪਤਾ ਪਹਿਲੇ ਦਿਨ ਆਈ, ਆਪਾਂ ਕੰਮ ਨਹੀਂ ਕਰਾ ਸਕਦੇ। Yeah, Carry, enjoy this.
Yay! <laughs>
Carry ਬਾਹਾਂ ਹੀ ਲਾਈ ਜਾਂਦੀ, ਹੋਰ ਤੈਨੂੰ ਕੁਛ ਆਉਂਦਾ ਨਹੀਂ ਆ। Please talk with English.
Hey, hey! Happy Wednesday to everybody.
<laughs> Yeah, raining about weather. Tell him about weather.
Oh, no, it's raining. Absolutely awful. It's raining. I wish I was there where it was all nice and sunny, but it's not.
Yeah, ਸਮਝ ਹਾਂ, ਯਾ ਸਮਝ ਇਹਨਾਂ ਨੂੰ ਲੱਗਣ ਨਹੀਂ ਦਈ, ਬਟ ਮੈਨੂੰ ਤੇ ਆਪ ਨਹੀਂ ਲੱਗਣ ਦੀ, ਬਟ ਯਾ ਚੇਸ ਬੜੀ। <laughs> ਤੇ ਬਹੁਤ ਬਹੁਤ ਬਾਹਰ ਮੀਂਹ ਬਹੁਤ ਪੈਣ ਡਿਆ ਵਾ। ਤੇ ਚਲੋ ਜੀ, ਵੈਸੇ ਠੰਡ ਨਹੀਂ ਲੱਗਣ ਦੀ, ਤੁਹਾਨੂੰ ਪਤਾ ਹੀ ਆ। ਤੇ ਵੇਖ ਸਕਦੇ ਤੁਸੀਂ ਘੇਰੇ ਘੇਰੇ ਟ੍ਰੈਫਿਕ ਬਹੁਤ ਹੋਇਆ ਪਿਆ ਵਾ। ਮੈਂ ਫੋਨ ਥੱਲੇ ਕਰ ਲਾਂ ਕਿਉਂਕਿ ਇੱਥੇ ਕਿਸੇ ਪੁਲਿਸ ਵਾਲੇ ਨੇ ਵੇਖ ਲਿਆ ਤੇ ਪੰਗਾ ਪਾਊਗਾ। ਤੇ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਰਿਸਕ ਲੈ ਲੈ ਵੀਡੀਓ ਬਣਾਉਂਦੇ ਆ। ਤੇ ਕੈਰੀ ਆਪਣੇ ਨਾਲ ਆ ਤੇ ਜਦੋਂ ਆਪਣਾ ਫਿਨਿਸ਼ ਹੋ ਗਿਆ, ਨਾਲ ਨਾਲ ਆਪਾਂ ਦਿਖਾਉਂਦੇ ਰਵਾਂਗੇ। ਦੇਖ ਸਕਦੇ ਜੇ ਵੈਦਰ ਬਹੁਤ ਗੰਦਾ ਵੈਦਰ ਆ। ਤੇ ਹੁਣ ਅਸੀਂ ਨੈਕਸਟ ਡਿਲੀਵਰੀ ਤੇ ਚੱਲੇ ਆ। ਓਕੇ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ। Please tell him subscribe, share, like.
Subscribe to our friends. Happy days.
Subscribe your friend. Okay ਜੀ। ਹਾਂਜੀ ਜੀ, ਹੁਣ ਆਪਾਂ ਚੱਲੇ ਆ ਮੜੀਆਂ ਦੇ ਵਿੱਚ ਪਾਰਸਲ ਦੇਣ। ਆ ਵੇਖੋ ਮੇਰੇ ਪਿੱਛੇ ਨਾ ਵੱਡੇ ਵੱਡੇ ਲੋਕ ਨਾ ਜਿਹੜੇ ਮਰਨ ਤੋਂ ਬਾਅਦ ਇੱਥੇ ਹੀ ਆਉਂਦੇ ਆ, ਜਿਹੜੇ ਕਹਿੰਦੇ ਨਾ ਸਾਡੇ ਤੋਂ ਪੈਸਾ ਬਹੁਤ ਆ, ਸਾਡੇ ਤੋਂ ਇਹ ਗੱਡੀਆਂ ਬਹੁਤ ਆ, ਹੰਕਾਰ ਕਰਦੇ ਆ, ਸਾਰੇ ਇੱਥੇ ਹੀ ਆਉਂਦੇ। ਦੇਖ ਸਕਦੇ ਤੁਸੀਂ ਗੱਡੀਆਂ ਪੈਸੇ ਵਾਲੇ। ਤੇ ਹੁਣ ਆਪਾਂ ਪਾਰਸਲ ਦੇਣ ਆਏ ਆ। ਪਾਰਸਲ 'ਚ ਪਤਾ ਨਹੀਂ ਕਿਸੇ ਦੀਆਂ ਅਸਤੀਆਂ ਹੋਣ। ਤੇ ਵੇਖ ਸਕਦੇ ਮੜੀਆਂ ਵੇਖ ਲਓ ਤੁਸੀਂ ਇੰਗਲੈਂਡ ਦੀਆਂ। ਤੇ ਇੱਥੇ ਬਾਅਦ ਜਦੋਂ ਇੱਥੇ ਗੋਰੇ ਮਰ ਮੁਰ ਜਾਂਦੇ ਆ, ਸਾਰੇ ਹੀ ਮਰਨਾ ਸਾਰਿਆਂ ਨੇ ਹੀ ਆ। ਤੇ ਇਹਦੇ ਅੰਦਰ ਅਰਦਾਸ ਅਰਦੂਸ ਕਰਦੇ, ਜਿਵੇਂ ਆਪਣੇ ਭੋਗ ਪਾ ਦਿੰਦੇ ਆ। ਤੇ ਇਸੇ ਤਰ੍ਹਾਂ ਤੇ ਕਦੇ ਵੀ ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਵਾ, ਹੁਸਨ ਜਵਾਨੀ ਦੇ ਪੈਸੇ ਦਾ ਕਦੇ ਹੰਕਾਰ ਨਾ ਕਰੋ, ਕਿਉਂਕਿ ਦਾਣੇ ਪਾਉਣ ਵਾਲਾ ਪੈਸੇ ਭਾਂਡਾ ਦੇਖ ਕੇ ਪਾਉਂਦਾ। Yeah, try there. Yeah, ring there. And please make sure scan that one. Oh yeah, now scan. Yeah, scan that one, then do it. Monitor and one someone.
It's not scanning.
No scanning.
Thank
Morning, no one answer me. Morning time we came.
No, you came, it was not even 15, 20 seconds, mate. You rang the bell. I've got the camera on. By the time I could come down, you went away.
Okay. No, but I waiting here is the 1, 2 minute. Yeah.
You went running away.
Yeah, going that side.
Yeah.
Yes, done.
you. Yeah.
Yeah, okay, done.
Okay.
Okay, boss, have a good day. ਤੇ ਆ ਹੋ ਗਈ ਅੱਜ ਆਪਣੀ ਮੜੀਆਂ ਡਿਲੀਵਰੀ ਡਨ ਤੇ ਹੁਣ ਆਪਾਂ ਅੱਗੇ ਚੱਲੇ ਆ ਤੇ ਵਿਦ ਮਾਈ ਗੋਰੀ। ਤੇ ਵੇਖ ਸਕਦੇ ਮੌਸਮ ਵੇਖੋ, ਬਾਕੀ ਯੂਕੇ ਦਾ ਬਹੁਤ ਸੋਹਣਾ ਵੈਦਰ ਆ। ਤੇ ਆਪਾਂ ਤੁਰੇ ਜਾਂਦੇ ਆ ਤੇ ਨਾਲ ਨਾਲ ਜਰੂਰ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਬਾਕੀ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। And we going to the next collection, okay?
Okay.
He said that one start from 3:30. All right.
Okay.
ਤੇ this one ਦੇਖ ਸਕਦੇ ਹੋ ਗੋਰਿਆਂ ਦੀਆਂ ਮੜੀਆਂ। ਚਲੋ ਜੀ, ਹੁਣ ਮੈਂ ਡਰਾਈਵ ਕਰਨ ਲੱਗਾ ਵਾਂ ਤੇ ਅੱਗੇ ਮਿਲਦੇ ਹਾਂ ਆਪਾਂ ਜਾ ਕੇ। ਹਾਂਜੀ ਜੀ, ਹੁਣ ਆਪਾਂ ਨਾ ਡਿਲੀਵਰੀ ਆਪਣੀ ਹੋ ਗਈਆਂ ਫਿਨਿਸ਼। ਬੜਾ ਖਪੇ ਸਵੇਰ ਦੇ। ਗੋਰੀ ਨੂੰ ਇਹ ਸਾਰੀ ਦਿਹਾੜੀ ਫੋਨ ਤੇ ਲੱਗੀ ਰਹਿੰਦੀ, ਲੱਗੀ ਰਹੀ, ਕੁਛ ਨਹੀਂ ਕੀਤਾ ਇਹਨੇ। ਗੇਮ ਖੇਡੀ ਜਾਂਦੀ, ਉਹ ਕੈਂਡੀ ਕ੍ਰੈਸ਼ ਵਾਲੀ ਨਹੀਂ ਹੁੰਦੀ, ਉਹ ਗੇਮ ਖੇਡੀ ਜਾਂਦੀ ਆ। ਤੇ ਮੇਰੀਆਂ ਲੱਤਾਂ ਪੀੜ ਹੋਣ ਡੈ ਪਈਆਂ ਬਹੁਤ, ਮੇਰਾ ਸਿਰ ਵੀ ਦੁਖਣ ਡੈ ਪਿਆ ਵਾ। ਤੇ ਉਹ ਤੇ ਇਹਨੂੰ ਕੁਛ ਕਰਨਾ ਨਹੀਂ ਆਉਂਦਾ ਤੇ ਨਾਲ ਨਾਲ ਤੁਹਾਨੂੰ ਪਤਾ ਹੀ ਆ। ਤੇ ਹੁਣ ਆਪਾਂ ਰੈਸਟ ਕਰਨੀ ਆ ਤੇ ਫਿਰ ਆਪਾਂ ਕੰਮ ਸਟਾਰਟ ਕਰਨਾ 3 ਵਜੇ। ਤੇ ਗੋਰੀ ਨੇ ਪਹਿਲਾਂ ਬਰਗਰ ਬੁਰਗਰ ਆਂਡੇ ਉਂਡੇ ਖਾ ਲਿਆ। ਉਹ ਵੇਖੋ ਆਂਡੇ, ਚਾਹ ਚੂ ਅਸੀਂ ਪੀ ਲਈ ਸੀ ਪਹਿਲਾਂ, ਗੋਰੀ ਨੇ ਲਿਆ ਕੇ ਦਿੱਤੀ ਤੇ ਮੰਮੀ ਨੂੰ ਆਂਡੇ ਉਂਡੇ ਖਵਾਤੇ ਆ। ਤੇ ਬਾਕੀ ਯੂਕੇ ਕੰਮ ਕਰਨਾ ਬਹੁਤ ਔਖਾ ਵਾ। ਇਹ ਤੇ ਇਥੋਂ ਦੀ ਬ੍ਰਿਟਿਸ਼ ਆ ਤਾਂ ਇਹਨੂੰ ਨਜ਼ਾਰੇ ਆ, ਜੇ ਨਾ ਵੀ ਕਰੂ ਤਾਂ ਵੀ ਸਰ ਜਾਣਾ। ਆਪਣੇ ਵਰਗਿਆਂ ਦਾ ਨਹੀਂ ਸਰਨਾ, ਕਿਉਂਕਿ ਆਪਾਂ ਰੈਂਟ ਦੇਣਾ, ਬੜਾ ਕੁ ਕਰਨਾ ਹੁੰਦਾ ਵਾ, ਗੱਡੀ ਦੀਆਂ ਕਿਸ਼ਤਾਂ ਦੇਣੀਆਂ ਹੁੰਦੀਆਂ, ਬਹੁਤ ਕੁ ਕਰਨਾ ਹੁੰਦਾ। ਸਾਨੂੰ ਤੁਹਾਨੂੰ ਪਤਾ ਹੀ ਆ ਬਾਹਰ ਕਿੰਨੇ ਕਿੰਨੇ ਬੋਝ ਪੈਂਦੇ ਆ। ਤੇ ਬਾਕੀ ਗੋਰੀ ਕੁਛ ਨਹੀਂ, ਸਾਰੀ ਦਿਹਾੜੀ ਫੋਨ ਤੇ ਲੱਗੀ ਰਹੀ ਹੈ। ਤੇ ਹੁਣ ਆਪਾਂ ਵਿਹਲੇ ਬੈਠੇ ਆ, ਦੇਖ ਸਕਦੇ ਜੇ। ਤੇ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਠੀਕ ਆ ਜੀ। ਤੇ ਹੁਣ ਆਪਾਂ ਰੈਸਟ ਕਰੀਏ 20 ਕੁ ਮਿੰਟ, ਘੜੀ ਕੁ ਸੌਂ ਲਈਏ, ਕਿਉਂਕਿ ਸਵੇਰ ਦੇ ਬਹੁਤ ਥੱਕੇ ਪਏ ਆ, ਬਹੁਤ ਸਟਰਗਲ ਕਰਨੀ। You say something, busy girl.
No, no.
ਕਹਿੰਦੀ ਮੈਂ ਨਹੀਂ ਕੁਛ ਕਹਿਣਾ, ਆਂਦੀ ਮੈਂ ਟਾਇਰਡ ਹੋ ਗਈ ਅੱਗੇ ਵਿਹਲੀ ਬਹਿ ਬਹਿ ਕੇ, ਮੈਨੂੰ ਘਰੇ ਛੱਡਿਆ ਮੈਨੂੰ ਵਿੱਚੋਂ ਆਂਦੀ। ਤੇ ਮੈਂ ਸਾਡੇ ਤੋਂ ਇੰਨਾ ਟਾਈਮ ਨਹੀਂ ਹੈਗਾ, ਸਾਤੋਂ ਯਾਰਾਂ ਲਈ ਆ ਟਾਈਮ, ਸਾਤੋਂ ਗੋਰੀਆਂ ਲਈ ਨਹੀਂ, ਨਾਰਾਂ ਲਈ ਨਹੀਂ। ਤੇ ਤਾਂ ਕਰਕੇ ਬੈਠੀ ਵੇਖੋ ਲੱਤ ਤੇ ਲੱਤ ਰੱਖ ਕੇ, ਜਿਵੇਂ ਬੈਂਕ 'ਚ ਨਹੀਂ ਲੱਗੇ ਹੁੰਦੇ ਪ੍ਰੋਫੈਸਰ ਕੀ ਐਂ ਕਰਕੇ ਬਹਿਣਾ ਹੁੰਦਾ। ਤੇ ਚਲੋ ਜੀ ਠੀਕ ਆ, ਮੇਰੇ ਲਈ ਨਹੀਂ ਤੇ ਚਲੋ ਗੋਰੀ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਮਿਲਦੇ ਆ ਆਪਾਂ ਫਿਰ ਤੁਹਾਨੂੰ ਵਿਖਾਵਾਂਗੇ ਥੋੜਾ ਕੁ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡਾ ਇੱਕ ਸਬਸਕ੍ਰਾਈਬ ਨਾ ਸਾਡੇ ਨਾ ਸਾਨੂੰ ਦਿਹਾੜੀ ਲਾਉਣ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਇੱਕ ਵਾਰ ਸਬਸਕ੍ਰਾਈਬ ਕਰਦੇ ਜੇ। ਓਕੇ ਜੀ, ਠੀਕ ਆ। Going to next delivery 113. <laughs> Yeah, now go this side. That's why you will open the door.
Oh, that side.
Yeah, this door.
So you know it all.
Okay, next delivery ਕਰਨ ਚੱਲੀ। Yeah, I know every day I came here, I know very well. And Hi Jana, are you okay? Is up for <laughs> she help me?
Yeah, I'm good. Why are you bringing the parcels up? Oh, it took me a moment. I don't want them left outside.
Okay, yeah, check the parcel please.
Yeah, see these?
Yeah, going now. Now going to the next delivery. Zero, zero.
Going down.
Yeah. Check the mirror. Check the, yeah.
<laughs> Check yourself out.
<laughs> Yeah. ਚੱਲੇ ਆਂ ਜੀ ਆਪਾਂ ਨੈਕਸਟ ਡਿਲੀਵਰੀ ਦੇ ਨਾਲ ਮੇਰੀ ਗੋਰੀ ਲਿਫਟ ਦੇ ਵਿੱਚ, ਤੇ ਬਹੁਤ ਹਨੇਰਾ ਆ। ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਇਦਾਂ ਕਿਆ ਕਰਨਾ ਮੈਂ। Yeah, come on, ground floor. You feel cool?
Yes, brutal.
Oh. ਇਹ ਹੁਣ ਚੱਲੇ ਆਂ ਆਪਾਂ ਬਾਹਰ। Yeah, go please. Thank you. ਹੁਣ ਆਪਾਂ ਚੱਲੇ ਆਂ ਜੀ ਨੈਕਸਟ ਡਿਲੀਵਰੀ ਤੇ। Yeah, go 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 go. ਉਹ ਨਜ਼ਰ ਸਾਡੇ ਤੇ ਵੀ ਰੱਖਿਆ ਕਰੋ, ਕਹਿੰਦੀ ਆਪਾਂ ਇਹਦੀ ਹੋ ਜਾ। ਯਾ, ਕਮ ਔਨ। ਤੇ ਚਲੋ ਜੀ, ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਯਾ, ਕਮ ਔਨ, ਬੈਠ ਜਾ, ਆ ਜਾ, ਬੈਠ ਬੁੱਢੇ ਦੇ ਟਾਂਗੇ ਤੇ, ਤੈਨੂੰ ਸੈਰ ਕਰਾਵਾਂ ਨੀ। ਚਲੋ ਜੀ, ਚੱਲ ਹੁਣ ਅੱਗੇ ਚੱਲੀਏ। ਹਾਂਜੀ ਜੀ, ਗੋਰੀ ਗੋਰੀ ਲੈ ਕੇ ਆਉਂਦੀ ਆ ਆਪਣੇ ਲਈ ਚਾਹ, ਤੇ ਹੁਣ ਮੇਰੇ ਲਈ ਚਾਹ ਬਣਾ ਕੇ ਆਊਗੀ।
Right, bye.
Oh, thank you so much. Put this side. No, no, no. Yeah. ਉਹਦੇ ਲਈ ਵੀ ਗੋਰੇ ਨੂੰ ਦੇ ਆਉਣ ਲੱਗੀ। ਉਹ ਬਾਰੀ ਤੇ ਬੰਦ ਕਰ ਜਾ ਸ਼ਦੈਣੇ, ਬਾਰੀ ਨਹੀਂ ਬੰਦ ਕਰਕੇ ਗਈ। ਓਏ ਭਾਈ, ਉਹ ਇੱਧਰ ਘਰਨ ਮਾਰੀ ਜਾਂਦਾ ਟਰੱਕ ਵਾਲਾ, ਕਹਿੰਦਾ ਛੇਤੀ ਕਰੋ। ਤੇ ਇੱਧਰ ਉਹ Carry, please shut the door,
Bye, bye, bye.
shut the door.
I'm coming.
Yeah. ਓ ਭਾਈ, ਆ ਗੋਰੀ ਨਾ ਜਿਹੜੀ ਗੋਰੀ ਸਤਾਉਂਦੀ ਆ।
A bit told off.
ਉਹ
Oopsie.
he angry.
<laughs>
Yeah. Thank you so much.
You're welcome.
Who will give you coffee? Is okay.
That one, yeah.
Okay, thank you. ਗੋਰੀ ਸਾਡੇ ਲਈ ਕਾਫੀ ਲੈ ਕੇ ਆਈ ਆ। ਪੀਣੀ ਤੂੰ ਨਹੀਂ?
You want one of these?
Thank you so much. No, put here.
Include.
You like it?
Go on.
Yeah. Thank you.
<laughs> Yeah, okay.
Yeah, put here, don't worry. It's a cleaning. ਤੇ ਹੁਣ ਆਪਾਂ ਚੱਲੇ ਆ ਜੀ ਨਾਲ ਨਾਲ ਬਸ, ਠੀਕ ਹੈ। ਤੇ ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ ਤੇ ਲਾਈਕ ਸ਼ੇਅਰ ਕਰ ਦਿਓ। ਮੈਂ ਤੇ ਵਿਦ ਗੋਰੀ ਹੋਣੀ ਚਾਹ ਪੀ ਲਈਏ। ਉਹ ਅੱਕੇ ਪਏ ਆ ਕਲੱਬਾਂ ਤੋਂ, ਕਿਤੇ ਚਾਹ ਤੇ ਬੁਲਾ ਲੈ। ਆ ਵੇਖੋ ਜੀ, ਸਾਡੇ ਵਿਆਹ ਵਾ, ਸਾਡੇ ਵਿਆਹ ਸੀ ਸਾਡੇ ਪਿੰਡ, ਤੇ ਗੋਰੀ ਕਹਿੰਦੀ ਸਾਰਿਆਂ ਡਰਿੰਕ ਪੀਤੀ ਆ। All is drunker, all is drunker.
All drunk, all drunk. Not the girls.
Yeah, not girls, just mans drunker.
Not the girls.
Yeah, lot of people. Video call ਲਾਈ ਆ ਤੇ ਗੋਰੀ ਕਹਿੰਦੀ ਆ ਕਿ ਡਰਿੰਕ ਪੀਤੀ ਆ। ਯਾ, ਸੇ ਸਤਿ ਸ੍ਰੀ ਅਕਾਲ, ਸਤਿ Sri Akal.
Hey, hey. Mwah, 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 mwah.
ਵੇਖੋ ਇੱਧਰ ਪੁੱਠੇ ਹੋਈ ਜਾਂਦੇ ਇੱਕ ਪਿੰਡ ਵਾਲੇ ਗੋਰੀ ਨੂੰ ਵੇਖ ਵੇਖ ਕੇ। ਔਖਾ ਹੀ ਆ ਪਿੰਡ ਵਾਲਿਆਂ ਦਾ। ਇੱਧਰ ਦੇਖੋ, ਸਾਰੇ ਇੱਕ ਦੂਜੇ ਦੇ ਮੋਢਿਆਂ ਤੇ ਚੜੀ ਜਾਂਦੇ, ਗੋਰੀ ਨਹੀਂ ਵੇਖੀ ਹੁੰਦੀ ਐਵੇਂ। ਇੱਧਰ ਗੋਰੀ ਫੋਨ ਤੇ ਲੱਗੀ ਆ। All is very kindly people.
Lovely, lovely people.
Everyone is drunk.
Yeah, they're all drunk and dancing and having fun.
Yeah, and dancing, yeah. ਪਿੰਡ ਵਾਲੇ ਕਮਲੇ ਹੋਏ ਪਏ ਗੋਰੀ ਵੇਖ ਵੇਖ ਕੇ। ਇੱਧਰ ਦੇਖੋ, ਇੱਕ ਦੂਜੇ ਉੱਤੇ ਚੜੀ ਜਾਂਦੇ। ਵੀਡੀਓ ਕਾਲ ਲਾਈ ਪਿੰਡ ਵਾਲਿਆਂ ਨੂੰ। ਤੇ ਇੱਧਰ ਗੋਰੀ ਫੋਨ ਤੇ ਲੱਗੀ ਆ। ਓਕੇ ਜੀ, ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ। ਹਾਂਜੀ, ਖਤਮ ਹੋ ਗਿਆ ਸੀ ਅੱਜ ਦੀ ਦਿਹਾੜੀ। ਬਹੁਤ ਗੋਡੇ ਪੀੜ ਕਰੀ ਜਾਂਦੇ ਆ। ਮੈਂ ਤੇ ਗੋਰੀ ਨੂੰ ਤਾਂ ਲੈ ਕੇ ਆਇਆ, ਕੋਈ ਹੈਲਪ ਕਰਾਊਗੀ, ਪਰ ਤੈਨੂੰ ਪਤਾ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ ਮੋਬਾਈਲਾਂ ਨੇ ਖਾ ਲਿਆ ਵਾ ਤੇ ਹੁਣ ਵੀ ਫੋਨ ਤੇ ਲੱਗੀ ਆ। Today we finish our work. Yeah, you enjoy it.
Yay!
You enjoy it.
Happy, happy, happy. Yeah, we enjoyed it.
ਕਹਿੰਦੀ ਤੇਰੇ ਨਾਲ ਲੈ ਕੇ ਬਹੁਤ ਵਧੀਆ ਲੱਗਾ ਮੈਨੂੰ, ਤੇ ਕਹਿੰਦੀ ਫੇਰ ਆਪਾਂ ਅਗਲੇ ਦਿਨ ਆਵਾਂਗੇ, ਪਰ ਹੁਣ ਨਹੀਂ ਮੈਂ ਲੈ ਕੇ ਆਉਣਾ, ਖਰਚੇ ਦਾ ਘਰ ਆ ਤੇ ਕੋਈ ਫਾਇਦਾ ਨਹੀਂ ਆ। ਤੇ ਬਹੁਤ ਹੁਣ ਜਾ ਕੇ ਰੋਟੀਆਂ ਰਾਟੀਆਂ ਲਾਵਾਂਗੇ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਠੀਕ ਆ ਜੀ? Okay, bye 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 bye.
Bye, bye-bye.